ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਯਾਨੀ ਕਿ ਆਉਂਦੇ ਜਿਹੜੇ ਬਾਰਾਂ ਘੰਟੇ ਨੇ, ਸਤਾਰਾਂ ਅਠਾਰਾਂ ਦੀ ਰਾਤ ਦੀ ਆਪਾਂ ਗੱਲ ਕਰਨੀ ਹੈ। ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੌਨਸੂਨ ਦਾ ਮੀਂਹ ਲੱਗੇਗਾ, ਨਹੀਂ ਲੱਗੇਗਾ, ਕਿਹੜੇ ਖੇਤਰਾਂ ਦੇ ਵਿੱਚ ਅੱਜ ਮੀਂਹ ਦੇ ਆਸਾਰ ਨੇ ਰਾਤ ਨੂੰ, ਇਹ ਤੁਹਾਨੂੰ ਅਪਡੇਟ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਅੱਜ ਦਾ ਦਿਨ ਕਾਫੀ ਗਰਮ ਤੇ ਖੁਸ਼ਕ ਬਣਿਆ ਹੋਇਆ ਜੀ। ਨਮੀ ਭਰਪੂਰ ਜਿਹੜੀਆਂ ਹਵਾਵਾਂ ਚੱਲ ਰਹੀਆਂ ਨੇ, ਪੁਰੇ ਦੀ ਵਾਪਸੀ ਹੋਈ ਹੈ, ਜਿਹਦੇ ਨਾਲ ਗਰਮਾਹਟ ਤੇ ਨਮੀ ਹੋਣ ਦੇ ਬਾਵਜੂਦ ਜਿਹੜੀ ਹੈ ਇੱਥੇ ਹੁਮਸ ਵਧੀ ਹੋਈ ਹੈ। ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਧੁੱਪ ਅੱਜ ਲੱਗੀ ਹੈ ਤੇ ਹੁਮਸ ਨੇ ਜ਼ੋਰ ਫੜਿਆ ਹੋਇਆ। ਜੇਕਰ ਆਉਂਦੇ ਬਾਰਾਂ ਘੰਟਿਆਂ ਦੀ ਗੱਲ ਕਰਦੇ ਹਾਂ, ਪੰਜਾਬ ਦੇ ਕੁਝ ਥਾਵਾਂ 'ਤੇ ਕੱਲ੍ਹ ਤੜਕੇ ਸਵੇਰੇ ਮੀਂਹ ਜਿਹੜੇ ਆ ਪਹੁੰਚਦੇ ਹੋ ਸਕਦੇ ਨੇ। ਮਾਝਾ, ਦੁਆਬਾ, ਪੁਆਧ ਖੇਤਰ ਇਹਨਾਂ ਦੇ ਵਿੱਚ ਮੁੱਖ ਰਹਿ ਸਕਦਾ ਜੀ। ਜੇਕਰ ਟੈਂਪਰੇਚਰ ਵਾਲੇ ਪੱਖ ਤੋਂ ਦੇਖਦੇ ਹਾਂ ਤੇ ਅੱਜ ਸੈਂਤੀ ਅਠੱਤੀ ਦੇ ਟੈਂਪਰੇਚਰ ਮੈਕਸੀਮਮ ਚੱਲ ਰਹੇ ਨੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਸੈਂਤੀ ਤੋਂ ਪਾਰ ਟੈਂਪਰੇਚਰ ਜਿਹੜੇ ਜਾ ਚੁੱਕੇ ਨੇ। ਸੋ ਵਧੀ ਹੋਈ ਨਮੀ ਦੇ ਸਦਕਾ ਜਿਹੜਾ ਵੈਸਟਰਨ ਡਿਸਟਰਬੈਂਸ, ਯਾਨੀ ਕਿ ਪੱਛਮੀ ਸਿਸਟਮ ਜਿਹੜਾ ਕਿ ਸਰਗਰਮ ਹੈਗਾ ਜੀ, ਸੋ ਇਹਦੇ ਨਾਲ ਮੀਂਹ ਜਿਹੜੇ ਆ, ਮੀਂਹ ਵਾਲੇ ਕੁਛ ਸਪੈਲ ਜਿਹੜੇ ਆ ਕੱਲ੍ਹ ਤੜਕੇ ਸਵੇਰੇ ਲੱਗਣ ਦੇ ਆਸਾਰ ਹੋਣਗੇ। ਕੁਛ ਖੇਤਰਾਂ ਦੇ ਵਿੱਚ ਅੱਜ ਰਾਤ ਵੀ ਮੀਂਹ ਦੇ ਆਸਾਰ ਹੋਣਗੇ। ਕੁੱਲ ਮਿਲਾ ਕੇ ਜੀ ਪਠਾਨਕੋਟ ਜ਼ਿਲ੍ਹਾ, ਸ੍ਰੀ ਅੰਮ੍ਰਿਤਸਰ ਸਾਹਿਬ ਔਰ ਗੁਰਦਾਸਪੁਰ, ਹੁਸ਼ਿਆਰਪੁਰ ਦੇ ਕੁਛ ਖੇਤਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਦੇ ਖੇਤਰਾਂ ਦੇ ਵਿੱਚ ਮੀਂਹ ਪਹੁੰਚਦੇ ਹੋ ਸਕਦੇ ਨੇ। ਚੰਡੀਗੜ੍ਹ, ਰੋਪੜ ਦੇ ਵਿੱਚ ਵੀ, ਮੋਹਾਲੀ ਦੇ ਵਿੱਚ ਵੀ ਮੀਂਹ ਪਹੁੰਚਦੇ ਹੋ ਸਕਦੇ ਨੇ ਕੱਲ੍ਹ ਤੜਕੇ ਸਵੇਰੇ। ਸੋ ਇਹਨਾਂ ਸਾਰੇ ਖੇਤਰਾਂ ਦੇ ਵਿੱਚ ਨਹੀਂ, ਜੇਕਰ ਮਾਝੇ ਵਾਲੇ ਪਾਸੇ ਬਣ ਗਿਆ ਤੇ ਉੱਧਰਲੇ ਪਾਸੇ ਮੀਂਹ ਲੱਗਣਗੇ, ਪੁਆਧ ਵਾਲੇ ਪਾਸੇ ਬੱਦਲ ਬਣ ਗਿਆ ਤੇ ਪੁਆਧ ਵਾਲੇ ਪਾਸੇ ਮੀਂਹ ਲੱਗਣਗੇ। ਕੁਛ ਪੂਰਬੀ ਖੇਤਰ ਮਾਲਵੇ ਦੇ ਵੀ ਇਹਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਸੋ ਅੱਜ ਦੁਪਹਿਰ ਬਾਅਦ ਵੀ ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਵਾਲਾ ਸੈੱਲ ਬਣਿਆ, ਪਰ ਉਹ ਬਹੁਤਾ ਤਗੜਾ ਨਹੀਂ ਹੋ ਸਕਿਆ, ਇਸ ਲਈ ਕੁਝ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਲੱਗੇ, ਬਹੁਤੇ ਖੇਤਰ ਮੀਂਹਾਂ ਤੋਂ ਸੱਖਣੇ ਰਹਿ ਗਏ। ਸੋ ਅੱਜ ਰਾਤ ਵੀ ਕੋਈ ਬਹੁਤ ਵੱਡਾ ਮੀਂਹ ਤਾਂ ਨਹੀਂ ਆਵੇਗਾ, ਪਰ ਹਲਕੇ ਮੋਟੇ ਛਰਾਟੇ ਕੁਛ ਥਾਵਾਂ 'ਤੇ ਅੱਧੀ ਰਾਤ ਨੂੰ ਵੀ ਲੱਗ ਸਕਦੇ ਨੇ ਅਤੇ ਕੱਲ੍ਹ ਤੜਕੇ ਸਵੇਰੇ ਦਸ ਪੰਦਰਾਂ ਪਰਸੈਂਟ ਖੇਤਰਾਂ ਦੇ ਵਿੱਚ ਉਮੀਦ ਕੱਲ੍ਹ ਤੜਕੇ ਸਵੇਰੇ ਬਣਦੀ ਜਾਪ ਰਹੀ ਹੈ। ਮਾਝੇ ਅਤੇ ਦੁਆਬੇ ਦੇ ਖੇਤਰਾਂ ਦੇ ਵਿੱਚ ਮੀਂਹ ਪਹੁੰਚਦੇ ਹੋਣਗੇ। ਸ਼ੁਕਰੀਆ ਜੀ, ਧੰਨਵਾਦ। ਔਰ ਜਿਹੜੇ ਡੈਮਾਂ ਤੋਂ, ਦਰਿਆਵਾਂ ਤੋਂ ਜੋ ਅਪਡੇਟਸ ਆ ਰਹੀਆਂ ਨੇ, ਉਹ ਕਿੰਨਾ ਕੁ ਉਹਦਾ ਡੈਮਾਂ ਦਾ ਪੱਧਰ ਹੈ, ਕਿੰਨਾ ਪਾਣੀ ਛੱਡਿਆ ਜਾ ਰਿਹਾ ਬਿਆਸ ਅਤੇ ਸਤਲੁਜ ਦੇ ਵਿੱਚ, ਇਹ ਅੰਕੜੇ ਹਾਲੇ ਜਾਰੀ ਨਹੀਂ ਕੀਤੇ ਗਏ ਬੀ ਬੀ ਐਮ ਬੀ ਵੱਲੋਂ। ਜਦੋਂ ਜਾਰੀ ਕੀਤੇ ਜਾਣਗੇ, ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਧੰਨਵਾਦ।